ਪ੍ਰਧਾਨ, ਸ਼ਿਵ ਆਸ਼ਰਮ ਗੁੱਗਾ ਮੰਦਰ ਜੀਰਾ। ਸਾਡੇ ਨਾਲ ਹੀ ਜਗ੍ਹਾ ਹੈ ਸੁਸਾਇਟੀ ਵਾਲਿਆਂ ਦੀ, ਉਹਦੇ ਵਿੱਚ ਉਹ ਆਪਣਾ ਟਾਵਰ ਲਾਉਣ ਲੱਗੇ ਹੈ, ਜੋ ਕਿ ਸਰਕਾਰੀ ਹਦਾਇਤਾਂ ਦੇ ਅਨੁਸਾਰ ਗਲਤ ਹੈ। ਪੰਜ ਸੌ ਮੀਟਰ ਦੇ ਵਿੱਚ ਕੋਈ ਧਾਰਮਿਕ ਸਥਾਨ ਹੋਵੇ, ਕੋਈ ਸਕੂਲ ਹੋਵੇ ਜਾਂ ਹੋਰ ਰਿਹਾਇਸ਼ੀ ਪਲਾਟ ਹੋਵੇ, ਉੱਥੇ ਟਾਵਰ ਨਹੀਂ ਲੱਗ ਸਕਦਾ, ਕਿਉਂਕਿ ਇਹਦੇ ਨਾਲ ਬੱਚਿਆਂ ਨੂੰ ਨੁਕਸਾਨ ਹੋ ਸਕਦਾ। ਇਹਦੀਆਂ ਜਿਹੜੀਆਂ ਵਾਈਬ੍ਰੇਸ਼ਨ ਹੁੰਦੀਆਂ, ਬੜੀਆਂ ਖਤਰਨਾਕ ਹੁੰਦੀਆਂ, ਉਸ ਦੇ ਨਾਲ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ। ਇਸ ਤੋਂ ਇਲਾਵਾ ਟਾਵਰ ਦੇ ਕੱਲ੍ਹ ਨੂੰ ਹਵਾ ਆਉਣ ਨਾਲ ਜਾਂ ਕਿਸੇ ਤਰੀਕੇ ਨਾਲ ਡਿੱਗ ਪਵੇ ਤਾਂ ਫਿਰ ਉਹਦਾ ਹੱਲ ਹੀ ਕੋਈ ਨਹੀਂ ਗਾ।
ਲੱਗਦਾ ਜੀ।
ਇਹਦੇ ਨਾਲ ਸਾਡੇ ਆਪਣੇ ਸਰਵਅਧਿਕਾਰੀ ਵਿੱਦਿਆ ਮੰਦਰ ਹੈ, ਸ਼ਿਵ ਆਸ਼ਰਮ ਗੁੱਗਾ ਮੰਦਰ ਹੈ, ਨਾਲ ਹੀ ਭਰਾ ਸ਼੍ਰੀ ਆਤਮ ਬੱਲਭ ਜੈਨ ਸਕੂਲ ਹੈ, ਉਸ ਦੇ ਨਾਲ ਹੀ government girls senior secondary school ਹੈ ਅਤੇ ਇਸ ਤੋਂ ਇਲਾਵਾ ਬਾਹਰ ਲੋਕਾਂ ਦੀਆਂ ਰਿਹਾਇਸ਼ਾਂ ਵੀ ਹੈ, ਜਿਸ ਕਰਕੇ ਇੱਥੇ ਟਾਵਰ ਲੱਗਣਾ ਗਲਤ ਹੈ। ਅਸੀਂ ਐਪਲੀਕੇਸ਼ਨ ਲੈ ਕੇ ਐਸ ਡੀ ਐਮ ਸਾਹਿਬ ਕੋਲੇ ਚੱਲੇ ਹਾਂ ਅਤੇ ਉਹਦੀ ਕਾਪੀ ਡੀ ਸੀ ਨੂੰ ਵੀ ਭੇਜਾਂਗੇ, ਡੀ ਐਸ ਪੀ ਸਾਹਿਬ ਨੂੰ ਵੀ ਭੇਜਾਂਗੇ, ਇਹਦੀ ਉਹਦੀ ਨਕਲ ਇੱਥੇ ਮੈਨੇਜਰ ਨੂੰ ਦੇਵਾਂਗੇ।
ਜੀ।
ਕੀ ਉਹਦਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਜੀਰਾ ਕੋਆਪ੍ਰੇਟਿਵ ਮਾਰਕਟਿੰਗ ਸੋਸਾਇਟੀ 'ਚ ਮੈਂ ਐਜ਼ ਏ ਮੈਨੇਜਰ।
ਜੀ, ਕਹਿਣਾ ਚਾਹੁੰਦੇ?
ਦੇਖੋ ਸਰ, ਇਹ ਸਰਕਾਰੀ ਪ੍ਰਾਪਰਟੀ ਹੈ, ਠੀਕ ਹੈ, ਤੇ ਮੈਨੂੰ ਜਿਹੜਾ ਮੇਰੇ ਮਹਿਕਮੇ ਵੱਲੋਂ ਆਰਡਰ ਆਇਆ, ਮੈਂ ਤਾਂ ਐਜ਼ ਏ ਮੁਲਾਜ਼ਮ ਹਾਂ।
ਜੀ।
ਠੀਕ ਹੈ ਨਾ, ਤੇ ਮੈਨੂੰ ਜੋ ਮਹਿਕਮੇ ਵੱਲੋਂ ਆਰਡਰ ਆਇਆ, ਮੈਂ ਉਹਦਾ ਕਰ ਰਿਹਾ। ਕੋਈ ਮੈਂ ਆਪਣੇ ਵੱਲੋਂ ਪਰਸਨਲ ਨਹੀਂ, ਕਿਉਂਕਿ ਸਰਕਾਰੀ ਪ੍ਰਾਪਰਟੀ ਹੈ। ਮਹਿਕਮੇ ਨੂੰ ਆਰਡਰ ਨਹੀਂ, ਮੈਨੂੰ ਜਿਹੜਾ ਮੇਰੇ ਬੋਰਡ ਵੱਲੋਂ ਆਰਡਰ ਦਿੱਤਾ ਗਿਆ ਵੀ ਉਹਨਾਂ ਨੇ ਟਾਵਰ ਦੀ ਲੋਕੇਸ਼ਨ ਬਾਰੇ ਉਹਨਾਂ ਨੂੰ ਲੱਗਾ ਸੀ, ਉਹਨਾਂ ਨੇ as a board of director ਨੇ ਮਤਲਬ ਰੈਜੂਲੇਸ਼ਨ ਪਾਸ ਕੀਤਾ ਵੀ ਸਰਕਾਰੀ ਪ੍ਰਾਪਰਟੀ ਹੈ, ਸੁਸਾਇਟੀ ਦੀ ਆਮਦਨ ਵਧਾਉਣੀ ਹੈ, ਕਿਉਂਕਿ ਸੁਸਾਇਟੀ ਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦੇ।